ਅੱਜ ਸਾਨੂੰ ਫਿਰ ਸ਼ਹੀਦ ਭਗਤ ਸਿੰਘ ਜੀ ਦੀ ਯਾਦ ਕਿਉਂ ਆ ਰਹੀ ਹੈ? ਕਿਸੇ ਵੀ ਪੋਲੀਟੀਕਲ ਪਾਰਟੀ ਦਾ ਰਾਜ ਆ ਜਾਵੇ ਪੰਜਾਬ ਦੇ ਵਿੱਚ ਜਾਂ ਹਿੰਦੁਸਤਾਨ ਦੇ ਵਿੱਚ, ਕੋਈ ਵੀ ਸਰਕਾਰ ਆ ਜਾਵੇ, ਲੋਕਾਂ ਦਾ ਕਰਪਸ਼ਨ ਤੋਂ ਖਹਿੜਾ ਨਹੀਂ ਛੁੱਟ ਰਿਹਾ। ਸੋ ਕਿਸੇ ਵੀ ਪਾਰਟੀ ਦਾ ਰਾਜ ਆ ਜਾਵੇ, ਲੋਕਾਂ ਦਾ ਕਰਪਸ਼ਨ ਤੋਂ ਖਹਿੜਾ ਨਹੀਂ ਛੁੱਟ ਰਿਹਾ। ਸੋ ਜੇ ਬੇਰੁਜ਼ਗਾਰੀ ਦੀ ਗੱਲ ਕਰੀਏ, ਕੋਈ ਰੁਜ਼ਗਾਰ ਨਹੀਂ ਹੈਗਾ। ਮੇਰੇ ਉਮਰ ਦੇ ਬਹੁਤ ਸਾਰੇ ਸਾਥੀ ਬੈਠੇ ਆ ਜਿਨ੍ਹਾਂ ਨੇ ਸਰਕਾਰੀ ਨੌਕਰੀ, ਆਪਾਂ ਉਹ ਸ਼ਬਦ ਵਰਤ ਸਕਦੇ ਵੀ ਕਿਸਮਤ ਦੇ ਨਾਲ ਮਿਲ ਗਈ ਤੇ ਕਰ ਲਈ ਗਈ। ਲੇਕਿਨ ਸਾਡੀ ਰਿਟਾਇਰਮੈਂਟ ਤੋਂ ਬਾਅਦ ਸਾਡੇ ਬੱਚਿਆਂ ਨੂੰ ਇਹ ਨੌਕਰੀਆਂ ਕਿਉਂ ਨਹੀਂ ਮਿਲੀਆਂ? ਇਹ ਜਿਹੜੀਆਂ ਨੌਕਰੀਆਂ, ਇਹ ਰੁਜ਼ਗਾਰ ਕਿੱਥੇ ਚਲੇ ਗਿਆ? ਜੇ ਸਾਡੇ ਬੱਚਿਆਂ ਨੂੰ ਕੋਈ ਦੁਬਈ ਨੂੰ ਭੱਜ ਰਿਹਾ, ਕੋਈ ਯੂਰਪ ਨੂੰ ਭੱਜ ਰਿਹਾ, ਕੋਈ ਅਮਰੀਕਾ ਕੈਨੇਡਾ ਨੂੰ ਭੱਜ ਰਿਹਾ, ਇੱਥੇ ਸਾਡੇ ਕੋਲ ਆਪਣੇ ਬਾਬਿਆਂ ਪੜਦਾਦਿਆਂ ਦੀਆਂ ਹਿਸਾਬ ਹਿਸਾਬ ਦੇ ਨਾਲ ਜ਼ਮੀਨਾਂ ਹੈਗੀਆਂ ਜਾਂ ਕੋਈ ਥੋੜ੍ਹੇ ਬਹੁਤੇ ਕਿੱਤੇ ਧੰਦੇ ਵੀ ਹੈਗੇ।